ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਬੱਚਿਆਂ ਦੇ, ਲੜਕੀਆਂ ਦੇ, ਕੁੜੀਆਂ ਦੇ ਪੇਰੈਂਟਸ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਉਹ ਆਪਣੇ ਬੇਟੀਆਂ ਦੀ ਜ਼ਰੂਰ ਐਡ ਭੇਜਣ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਇਹ ਬੇਨਤੀ ਆ, ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨੀ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਬਰਨਾਲਾ ਏਰੀਆ, 23 ਸਾਲ ਉਮਰ ਆ ਬੇਟੀ ਦੀ, 5 ਫੁੱਟ 5 ਇੰਚ ਕੱਦ ਆ। BA ਕੀਤੀ ਹੋਈ ਇਹਨਾਂ ਦੀ, ਕੰਪਿਊਟਰ IT course ਕੀਤਾ ਹੋਇਆ। ਇਹਨਾਂ ਦੀ ਇੱਛਾ ਲੜਕਾ ਸਰਕਾਰੀ ਜੌਬ, ਪ੍ਰਾਈਵੇਟ ਜੌਬ ਜਾਂ ਕੋਈ ਆਪਣਾ ਵਧੀਆ ਕੰਮ ਕਰਦਾ ਹੋਵੇ। ਲੜਕਾ ਸ਼ਰਾਬ ਜਾਂ ਹੋਰ ਕੋਈ ਮੈਡੀਕਲ ਨਸ਼ਾ ਨਾ ਕਰਦਾ ਹੋਵੇ। ਮਹਿਰਾ ਮਜ਼੍ਹਬੀ ਕਾਸਟ ਤੋਂ ਬਿਨਾਂ ਕੋਈ ਵੀ ਕਾਸਟ ਹੋ ਸਕਦੀ ਆ। ਮੈਰਿਜ ਬਿਊਰੋ, ਵਿਚੋਲੇ, ਦਾਜ ਦੇ ਲੋਭੀ ਦੂਰ ਰਹਿਣ। ਸਾਦੀ ਮੈਰਿਜ ਕਰਨੀ ਹੈ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਰਿਸ਼ਤਾ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸੰਧੂ ਗੋਤ, ਬਠਿੰਡਾ area, Canada PR। 11/12/98 date of birth, 5 foot 11 inch ਕੱਦ ਆ ਬੇਟੇ ਦਾ। ਸਿਵਲ ਇੰਜੀਨੀਅਰਿੰਗ ਫਰੋਮ ਕੈਨੇਡਾ ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਾਤਾ ਪਿਤਾ ਜੀ ਦਾ ਇਕੱਲਾ ਬੇਟਾ ਇਹ। 15 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਪਿਤਾ ਜੀ ਸਰਕਾਰੀ ਨੌਕਰੀ ਕਰਦੇ ਹਨ। ਲੜਕੀ ਸੁੰਦਰ ਹੋਵੇ, ਕੱਦ 5 ਫੁੱਟ 6 ਇੰਚ ਹੋਵੇ, ਮੈਡੀਕਲ ਡਿਗਰੀ ਜਿਵੇਂ ਕਿ BSc nursing ਜਾਂ ਇਸ ਦੇ ਹੋਰ ਬਰਾਬਰ ਦੀ ਕੋਈ ਮੈਡੀਕਲ ਡਿਗਰੀ ਕੀਤੀ ਹੋਵੇ, ਕੈਨੇਡਾ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਪ੍ਰੈਫਰ ਕੈਨੇਡਾ ਨੂੰ ਕੀਤਾ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਰਾੜ, ਸਰਸਾ, ਹਰਿਆਣੇ ਤੋਂ, 29 ਸਾਲ ਉਮਰ ਆ ਬੇਟੇ ਦੀ, 6 ਫੁੱਟ ਕੱਦ ਆ। MCA ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਲਟੀ ਨੈਸ਼ਨਲ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰਦੇ ਹਨ। ਭੈਣ ਵਿਆਹੀ ਹੋਈ ਆ। 7 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਇੱਛਾ ਕੀ ਆ? Well educated girl, height 5 feet 5 inch plus, ਲੜਕੀ ਵਧੀਆ ਪੜ੍ਹੀ ਲਿਖੀ ਹੋਵੇ, 5 ਫੁੱਟ 5 ਇੰਚ ਜਾਂ ਇਸ ਤੋਂ ਜ਼ਿਆਦਾ ਉਹਦਾ ਕੱਦ ਹੋਵੇ। ਸਿਰਸਾ, ਡੱਬਵਾਲੀ, ਮਲੋਟ, ਬਠਿੰਡਾ, ਮੁਕਤਸਰ ਸਾਹਿਬ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਬਠਿੰਡਾ area, 30/9/93 date of birth, BTech civil engineering ਇਹਨਾਂ ਦੀ ਕੁਆਲੀਫਿਕੇਸ਼ਨ ਆ, Master in Business Innovation New Zealand ਤੋਂ, currently working in New Zealand Police। New Zealand the police ਦੇ ਵਿੱਚ ਇਹ ਬੇਟਾ ਜੌਬ ਕਰ ਰਿਹਾ। ਪਿਤਾ ਜੀ ਇਹਨਾਂ ਦੀ ਖੇਤੀਬਾੜੀ ਕਰਦੇ ਨੇ। ਦਾਦਾ ਜੀ ਇਹਨਾਂ ਦੇ ਬਤੌਰ ਐਸਡੀਓ ਰਿਟਾਇਰ ਨੇ ਗੌਰਮੈਂਟ ਜੌਬ ਤੋਂ। 5 ਕਿੱਲੇ ਇਹਨਾਂ ਕੋਲੇ ਵਾਹੀਯੋਗ ਜ਼ਮੀਨ ਆ, ਦੋ ਸ਼ਹਿਰੀ ਪਲਾਟ ਨੇ, ਪਿੰਡ ਅਲੀਸ਼ਾਨ ਕੋਠੀ ਆ। Need girl well educated and beautiful, BSc nursing ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਮੈਡੀਕਲ ਡਿਗਰੀ ਜਾਂ ਫਿਰ MSc IT, MCA, MBA ਵਗੈਰਾ ਇਸ ਲੈਵਲ ਦੀ ਯੋਗਤਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਖੱਤਰੀ ਸਿੱਖ ਲੜਕਾ, ਮੱਕੜ ਗੋਤ, ਮੋਰਿੰਡਾ, ਜ਼ਿਲ੍ਹਾ ਰੋਪੜ, 1997 ਡੇਟ ਆਫ ਬਰਥ, 6 ਫੁੱਟ ਕੱਦ ਆ ਬੇਟੇ ਦਾ। ਬੀਏ ਇਹਨਾਂ ਦੀ ਕੀਤੀ ਹੋਈ ਆ, ਬਜਾਜ ਕੰਪਨੀ ਦੇ ਵਿੱਚ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸਮੈਨ ਨੇ। ਭਰਾ ਇਹਨਾਂ ਦਾ ਮੈਰਿਡ ਆ, ਯੂਕੇ ਦੇ ਵਿੱਚ ਆ। ਇਹਨਾਂ ਦੀ ਇੱਛਾ ਕੀ ਆ? ਪੜ੍ਹੀ ਲਿਖੀ ਲੜਕੀ, ਕੱਦ 5 ਫੁੱਟ 6 ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ, ਵਧੀਆ ਖੱਤਰੀ ਪਰਿਵਾਰ ਦੀ ਹੋਵੇ। ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਲੁਧਿਆਣਾ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਫਰੀਦਕੋਟ area, 18/7/96 date of birth, 10+2 ITI ਇਹਨਾਂ ਦੀ ਕੀਤੀ ਹੋਈ ਆ। ਬਤੌਰ ਵੈਲਡਰ ਇਹਨਾਂ ਦਾ ਐਕਸਪੀਰੀਅੰਸ ਆ ਕੰਮ ਕਰਨ ਦਾ। ਮਾਤਾ ਜੀ ਇਹਨਾਂ ਦੇ ਗੌਰਮੈਂਟ ਟੀਚਰ ਨੇ, ਪਿਤਾ ਜੀ ਖੇਤੀਬਾੜੀ ਕਰਦੇ ਨੇ। ਭਰਾ ਮੈਰਿਡ ਨੇ, ਸਰਕਾਰੀ ਜੌਬ ਕਰਦੇ ਨੇ ਉਹ। 4 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਵਧੀਆ ਘਰ-ਬਾਰ ਆ, ਡਬਲ ਸਟੋਰੀ ਕੋਠੀ ਆ ਇਹਨਾਂ ਦੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਚਹਿਲ ਗੋਤ, ਭੀਖੀ ਮਾਨਸਾ, 193 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਅਤੇ ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਮੋਹਾਲੀ ਵਿਖੇ ਇਹ ਆਨਲਾਈਨ ਕੰਮ ਕਰ ਰਹੇ ਨੇ। 6 ਏਕੜ ਤੋਂ ਜ਼ਿਆਦਾ ਇਕੱਲੇ ਲੜਕੇ ਨੂੰ ਪ੍ਰਾਪਰਟੀ ਆਉਂਦੀ ਆ, ਕੁੱਲ ਪ੍ਰਾਪਰਟੀ 12 ਏਕੜ ਤੋਂ ਜ਼ਿਆਦਾ। ਦੋ ਭੈਣਾਂ ਨੇ, ਇੱਕ ਇੰਡੀਆ ਵਿਆਹੀ ਹੋਈ ਆ, ਦੂਸਰੀ ਆਸਟ੍ਰੇਲੀਆ ਦੀ ਸਿਟੀਜ਼ਨ ਆ। ਭਰਾ ਇਹਨਾਂ ਦਾ ਪੁਰਤਗਾਲ ਵਿਖੇ ਆ, ਪਰੰਤੂ ਅਜੇ ਅਨਮੈਰਿਡ ਆ। ਫਾਦਰ ਸਾਹਿਬ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, 60,000 ਰੁਪਏ ਪੈਨਸ਼ਨ ਲੈ ਰਹੇ ਨੇ। ਪੜ੍ਹੀ ਲਿਖੀ ਜੱਟ ਸਿੱਖ ਪਰਿਵਾਰ ਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਯੂਕੇ ਦਾ, ਯੂਕੇ ਦਾ ਬੌਰਨ ਆ ਕਾਕਾ ਇਹ। ਕਾਸ਼ਪ ਰਾਜਪੂਤ ਮਹਿਰਾ boy, UK born, age 27 year old, height 5 feet 10 inch, qualification BSc in computer science with business, good job, salary 4 lakhs per month Indian rupees. Sister LLB degree holder, unmarried, mom dad UK PR, good house, good background family. Need good educated girl only from UK PR holder or work permit. ਇਹ ਕਾਕਾ ਯੂਕੇ ਦਾ ਬੌਰਨ ਆ ਜੀ। 4 ਲੱਖ ਰੁਪਈਆ ਇੰਡੀਅਨ ਕਰੰਸੀ ਦੇ ਮੁਤਾਬਕ ਨਾਲ ਇਹ ਪੇ ਲੈ ਰਿਹਾ ਪਰ ਮੰਥ। ਇਹਨਾਂ ਦੇ ਭੈਣ ਜੀ ਨੇ, ਉਹ LLB ਨੇ, ਮਦਰ ਫਾਦਰ ਇਹਨਾਂ ਦੇ PR ਆ ਯੂਕੇ ਦੇ। ਇਹਨਾਂ ਨੂੰ ਸਿਰਫ ਤੇ ਸਿਰਫ ਯੂਕੇ ਤੋਂ PR ਜਾਂ ਵਰਕ ਪਰਮਿਟ ਤੇ ਲੜਕੀ ਹੋਵੇ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਧਾਲੀਵਾਲ ਗੋਤ, ਮੋਗਾ ਏਰੀਆ, 32 ਸਾਲ ਉਮਰ, 5 ਫੁੱਟ 5 ਇੰਚ ਕੱਦ, BSc nursing ਇਹਨਾਂ ਦੀ ਕੁਆਲੀਫਿਕੇਸ਼ਨ ਆ। ਲੜਕੀ ਦਾ ਕੈਨੇਡਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ, ਕੈਨੇਡਾ ਜਾ ਕੇ ਵਾਪਸ ਆਈ ਆ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ। ਭਰਾ ਇਹਨਾਂ ਦਾ PR Canada. Canada ਦਾ PR ਲੜਕਾ ਚਾਹੀਦਾ ਹੈ ਜੀ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਛੀਂਬਾ ਸਿੱਖ ਲੜਕਾ, ਲੁਧਿਆਣਾ, 28/8/88, 28/8/80 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ। ਲੇਡੀ ਟੇਲਰ ਸ਼ਾਪ ਹੈ ਇਹਨਾਂ ਦੀ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਭੈਣ ਅਤੇ ਭਰਾ ਵਿਆਹੇ ਹੋਏ ਹਨ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮੋਗਾ ਏਰੀਆ, ਵਰਕ ਪਰਮਿਟ ਤੇ ਸਰੀ ਕੈਨੇਡਾ ਵਿਖੇ ਕੰਮ ਕਰਦੇ ਨੇ ਇਹ। 29 ਸਾਲ ਉਮਰ ਆ, 5 ਫੁੱਟ 9 ਇੰਚ ਕੱਦ ਆ। ਇਲੈਕਟ੍ਰੀਸ਼ੀਅਨ ਟ੍ਰੇਡਮੈਨ ਦਾ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਦਾ ਪੰਜਾਬ ਵਿੱਚ ਆਪਣਾ ਕਾਰੋਬਾਰ ਆ। ਮਾਤਾ ਪਿਤਾ ਕੈਨੇਡਾ ਨੇ। ਕੈਨੇਡਾ ਤੋਂ ਪੀਆਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਛੀਂਬਾ ਦਰਜੀ ਸਿੱਖ ਲੜਕੀ, ਲੁਧਿਆਣੇ ਤੋਂ, 1990 ਡੇਟ ਆਫ ਬਰਥ, 5 ਫੁੱਟ ਕੱਦ ਆ ਬੇਟੀ ਦਾ, 10+2 ਅਤੇ ਪਾਰਲਰ ਕੋਰਸ ਕੀਤਾ ਹੋਇਆ। ਇੱਕ ਹਫ਼ਤੇ ਬਾਅਦ ਇਹ ਲੜਕੀ ਦਾ ਇੱਕ ਹਫ਼ਤੇ ਮੈਰਿਜ ਤੋਂ ਬਾਅਦ ਡਾਈਵੋਰਸ ਹੋਇਆ ਹੋਇਆ। ਮਦਰ ਸਰਕਾਰੀ ਜੌਬ ਕਰਦੇ ਨੇ, ਪਿਤਾ ਜੀ ਰਿਟਾਇਰ ਨੇ। ਭਰਾ ਇਹਨਾਂ ਦਾ ਜੌਬ ਕਰਦੇ ਨੇ, ਸਿਸਟਰ ਮੈਰਿਡ ਆ ਕੈਨੇਡਾ। ਲੜਕਾ ਵਧੀਆ ਜੌਬ ਕਰਦਾ ਹੋਵੇ ਜਾਂ ਆਪਣਾ ਕਾਰੋਬਾਰ ਹੋਵੇ, ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਦੋਨੇ ਭੈਣ ਭਰਾ ਨੇ ਜੀ। ਛੀਂਬਾ ਸਿੱਖ ਲੜਕਾ, ਲੁਧਿਆਣਾ area, 1985 date of birth, 5 foot 4 inch ਕੱਦ, 3 year diploma qualification, tool die maker ਦੇ ਤੌਰ ਤੇ ਕੰਮ ਕਰਦੇ ਨੇ। As senior incharge supervisor post ਇਹਨਾਂ ਦੀ ਇੱਕ ਲਿਮਟਿਡ ਫਰਮ ਦੇ ਵਿੱਚ। 35,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਦੋ ਘਰ ਨੇ ਇਹਨਾਂ ਦੇ ਲੁਧਿਆਣੇ 'ਚ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਬਠਿੰਡਾ area, 18/1/91 date of birth, 5 foot 5 inch ਕੱਦ। ਇਹ ਬੇਟੀ ਗ੍ਰੈਜੂਏਟ ਆ। ਪੜ੍ਹਿਆ ਲਿਖਿਆ ਲੜਕਾ ਜਿਸ ਦੇ 6.5 ਆਈਲੈਟਸ ਦੇ ਵਿੱਚ ਬੈਂਡ ਹੋਣ ਦੀ ਜ਼ਰੂਰਤ ਆ ਜੀ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਬਠਿੰਡਾ area, 1999 date of birth, 5 foot 8 inch ਕੱਦ ਆ ਬੇਟੇ ਦਾ, 10+2 ITI ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਰਦੇ ਨੇ। ਭਰਾ ਤੇ ਇਹਨਾਂ ਦੇ ਪਿਤਾ ਜੀ ਵੀ ਪ੍ਰਾਈਵੇਟ ਜੌਬ ਕਰਦੇ ਨੇ। ਭੈਣ ਇਹਨਾਂ ਦੀ ਮੈਰਿਡ ਆ, 4 ਕਿੱਲੇ ਪ੍ਰਾਪਰਟੀ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਸਹੋਤਾ ਗੋਤ, ਹੁਸ਼ਿਆਰਪੁਰ area, 13/6/92 date of birth, 5 foot 11 inch ਕੱਦ ਆ ਬੇਟੇ ਦਾ। 10+2 ਅਤੇ ਸੌਫਟਵੇਅਰ ਕੰਪਿਊਟਰ ਕੋਰਸ ਇਹਨਾਂ ਦਾ ਕੀਤਾ ਹੋਇਆ। ਖੇਤੀਬਾੜੀ ਕਰਦੇ ਹਨ ਆਪਣੇ ਪਿਤਾ ਜੀ ਦੇ ਨਾਲ। 16 ਕਿੱਲੇ ਪ੍ਰਾਪਰਟੀ ਆ। ਵੱਡਾ ਭਰਾ ਮੈਰਿਡ ਆ, ਅਰਬ ਕੰਟਰੀ ਬਹਿਰੀਨ ਦੇ ਵਿੱਚ ਬੱਸ ਡਰਾਈਵਰ ਦੇ ਤੌਰ ਤੇ ਉਹ ਕੰਮ ਕਰ ਰਹੇ ਨੇ। ਵਧੀਆ ਜੱਟ ਸਿੱਖ ਪਰਿਵਾਰ ਦੀ ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਹੈ। ਸਿੰਪਲ ਮੈਰਿਜ ਕੀਤੀ ਜਾਵੇਗੀ। ਜੇਕਰ ਕੋਈ ਵਧੀਆ ਲੜਕੀ ਵਧੀਆ ਜੱਟ ਸਿੱਖ ਪਰਿਵਾਰ ਦੀ ਹੋਵੇ ਅਤੇ ਸ਼ਾਰਟ ਟਾਈਮ ਡਾਈਵੋਰਸੀ ਹੋਵੇ, ਬੱਚਾ ਨਾ ਹੋਵੇ, ਉਹ ਵੀ ਰਿਸ਼ਤਾ ਕਹਿੰਦੇ ਵਿਚਾਰਨਯੋਗ ਹੋਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਗਿੱਲ ਗੋਤ, ਸਿਰਸਾ ਹਰਿਆਣਾ, Canada PR, 8/12/93 date of birth, 5 foot 3 inch ਕੱਦ ਆ ਬੇਟੀ ਦਾ। ਬੀਟੈਕ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇਹਨਾਂ ਦੀ ਕੁਆਲੀਫਿਕੇਸ਼ਨ ਆ ਇੰਡੀਆ ਤੋਂ। Diploma in programming from Canada, Canada ਤੋਂ ਇਹ ਡਿਪਲੋਮਾ ਇਨ ਕੰਪਿਊਟਰ ਪ੍ਰੋਗਰਾਮਿੰਗ ਦੇ ਵਿੱਚ ਇਹਨਾਂ ਦੀ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਆ। ਇਹਨਾਂ ਦੀ ਇੱਛਾ ਕੀ ਆ? ਲੜਕਾ ਕੈਨੇਡਾ ਸਿਟੀਜ਼ਨ PR ਹੋਵੇ, ਲੜਕੇ ਨੂੰ ਇੰਡੀਆ ਦੇ ਵਿੱਚ 15 ਕੁ ਕਿੱਲੇ ਜ਼ਮੀਨ ਵੀ ਆਉਂਦੀ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਪੰਨੂ ਗੋਤ, ਇਹ ਲੜਕਾ ਵੈਸ਼ਨੂ ਆ ਜੀ, ਸਨੌਰ ਪਟਿਆਲੇ ਤੋਂ, 15/11/91 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ ਆ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਸਾਰੇ ਭੈਣ ਭਰਾ ਵਿਆਹੇ ਹੋਏ ਨੇ ਇਹਨਾਂ ਦੇ। ਮਾਤਾ ਜੀ ਸੁਰਗਵਾਸ ਹੋ ਗਏ ਹਨ। 4 ਕਿੱਲੇ ਇਹਨਾਂ ਕੋਲੇ ਸ਼ਹਿਰੀ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੁਆਰੀ ਹੋਵੇ ਜਾਂ ਕੋਈ ਵਧੀਆ ਪਰਿਵਾਰ ਤੋਂ ਲੜਕੀ ਹੋਵੇ ਜੋ ਤਲਾਕਸ਼ੁਦਾ ਵੀ ਆ ਹੋਵੇ, ਉਹ ਵੀ ਰਿਸ਼ਤਾ ਵਿਚਾਰਨਯੋਗ ਹੋਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਬੋਲਦਿਆਂ ਤੋਂ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।